ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰਾ ਨਾਮ ਫਤਵੀਰ ਸਿੰਘ ਸਿੱਧੂ ਹੈ ਮੈਂ ਰਾਮਪਰੀ ਪਿੰਡ ਡਿਸਟ੍ਰਿਕਟ ਬਠਿੰਡਾ ਦਾ ਰਹਿਣ ਵਾਲਾ ਐ ਕੋਲ ਲੈ ਕੇ ਆਇਆ ਅੱਜ ਮੇਲੇ ਤੇ ਕਿੰਨੇ ਕਿਸਮ ਦਾ ਇਸ ਤਰ੍ਹਾਂ ਬਣਾਉਂਦੇ ਅਸੀਂ ਬਿਲਕੁਲ ਆਰਗੈਨਿਕ ਬਿਨਾ ਕੈਮੀਕਲ ਤੋਂ ਬਿਨਾ ਕਿਸੇ ਮਲਸੀਫਾਇਰ ਤੋਂ ਬਿਲਕੁਲ ਆਰਗੈਨਿਕ ਗੁੜ ਤਿਆਰ ਕਰਦੇ ਆ ਇਹ ਸਾਡੇ ਕੋਲੇ ਕਾਫੀ ਕਿਸਮਾਂ ਨੇ ਅਸੀਂ ਗੁੜ ਤੇ ਸ਼ੱਕਰ ਦੋਨੇ ਚੀਜ਼ਾਂ ਕਰਦੇ ਆ ਜਿਵੇਂ ਇਹ ਟਿੱਕੀ ਵਾਲਾ ਗੋੜਾ ਜਿਹਦੇ ਵਿੱਚ ਆਮਲਾ ਪਾਇਆ ਹੈ ਮੂਫਲੀ ਸੌਂਫ ਇਲਾਇਚੀ ਜਮਨ ਅਡਟ ਤਰ੍ਹਾਂ ਦਾ ਇੱਕ ਅਸੀਂ ਇਹ ਨਵੀਂ ਵੈਰਾਈਟੀ ਵੀ ਤਿਆਰ ਕੀਤੀ ਹੈ ਜੋ ਕਿ ਬਿਲਕੁਲ ਛੋਟੀ ਸਪੈਸ਼ਲ ਗੁਡ ਕਹਿੰਦੇ ਆ ਅਸੀਂ ਨੂੰ ਇਹਦੇ ਵਿੱਚ ਸੌਫ ਹੈ ਤੇ ਗਿਰੀ ਹੈ ਤੇ ਇਹ ਹਾਜਮੇ ਵਾਸਤੇ ਬਹੁਤ ਜ਼ਿਆਦਾ ਵਧੀਆ ਹੈ ਤੇ ਜਿਹੜੀ ਸਾਡੀ ਸ਼ੱਕਰ ਹੈ ਉਹ ਇੱਕ ਤਾਂ ਹਲਦੀ ਵਾਲੀ ਸ਼ੱਕਰ ਹੈ ਇੱਕ ਨਾਰਮਲ ਸ਼ੱਕਰ ਹੈ ਹਲਦੀ ਵਾਲੀ ਸ਼ੱਕਰ ਹੈ ਜੋ ਉਹਦਰ ਹੱਡ ਪੈਰਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਬਹੁਤ ਹੈਲਪ ਕਰਦੀ ਆ ਜੇ ਆਪਾਂ ਦੁੱਧ ਦੇ ਵਿੱਚ ਪਾ ਕੇ ਪੀਂਦੇ ਹਾਂ ਤਾਂ ਤੇ ਜਿਹੜਾ ਸਾਡਾ ਗੋਰਾ ਚਾਰ ਵਾਲਾ ਉਹ ਜੇ ਆਪਾਂ ਪਾਵਾਂਗੇ ਚਾਹ ਦੇ ਵਿੱਚ ਤਾਂ ਉਹਦਾ ਟੇਸ ਦੁੱਗਣਾ ਹੋ ਜੂ ਗਾਰੰਟੀ ਹੈ ਸਾਡੀ ਜਦੋਂ ਕੋਲ ਨਾਲ ਚਾਹ ਬਣਾਉਂਦੇ ਤਾਂ ਖਰਾਬ ਹੋ ਜਾਂਦੀ ਹੈ ਤੁਹਾਡੇ ਵਾਲੀ ਤੇ ਖਰਾਬ ਨਹੀਂ ਇਹਦੇ ਵਿੱਚ ਜਿਹੜੀ ਖਰਾਬ ਹੁੰਦੀ ਹੈ ਜੀ ਉਹਦੇ ਵਿੱਚ ਜ਼ਿਆਦਾਤਰ ਕੈਮੀਕਲ ਪਾ ਕੇ ਵੇਚਦੇ ਨੇ ਸਾਰੇ ਜਾਣੇ ਉਹ ਤਾਂ ਕਰਕੇ ਦੁੱਧ ਪਾਟਿਆਂ ਦਾ ਜਾਂ ਖਰਾਬ ਹੋ ਜਾਂਦੀ ਆ ਸਾਡੀ ਵਾਲੀ ਬਿਲਕੁਲ ਆਰਗੇਨਿਕ ਚੀਜ਼ ਹੈ ਇਹਨੂੰ ਅਸੀਂ ਅਸੀਂ ਗਾਰੰਟੀ ਲੈਂਦੇ ਇਸ ਚੀਜ਼ ਦੀ ਬਸ ਕਿ ਨੌਜਵਾਨ ਪੀੜ੍ਹੀ ਇਸ ਕਿਤੇ ਜ਼ਿਆਦਾਤਰ ਸ਼ਰਮ ਮੰਦੀ ਆ ਜਾਂ ਵਿਦੇਸ਼ ਵਾਲੇ ਜ਼ਿਆਦਾ ਅਪ੍ਰਿਕਟ ਕਰਦੀ ਆ ਕੀ ਕਹਿਣਾ ਚਾਹੁੰਦੇ ਕਿਵੇਂ ਦੇਖੀਏ ਅਨ ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਆਪਾਂ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਆਪਦੇ ਪੰਜਾਬ ਨੂੰ ਅੱਗਾਹ ਲੈ ਕੇ ਚੱਲੀਏ ਇਸ ਕੰਮ ਕਰਨ ਦੇ ਵਿੱਚ ਕੋਈ ਵੀ ਸੰਗ ਨਹੀਂ ਆ ਜੇ ਆਪਾਂ ਆਪ ਇੱਥੇ ਆਪਦੇ ਦੇਸ਼ ਦੇ ਵਿੱਚ ਰਹਿ ਕੇ ਆਪਾਂ ਆਪ ਦੇਸ਼ ਨੂੰ ਅੱਗੇ ਵਧਾਵਾਂਗੇ ਇਹ ਹੀ ਸਾਡੇ ਲਈ ਬਹੁਤ ਵਧੀਆ ਹਾਂ ਜਦੋਂ ਤੁਸੀਂ ਗੋੜ ਵਗਾਉਣਾ ਹੈ ਜਦੋਂ ਕਮਾਦ ਹੁੰਦਾ ਹੈ ਹਾਂਜੀ ਕਿੱਥੋਂ ਲੈ ਕੇ ਆਉਣਾ ਇਹ ਜਿਹੜਾ ਤਾਂ ਪੰਜਾਬ ਦੇ ਵਿੱਚ ਕਮਾਦ ਹੁੰਦਾ ਜੀ ਉਹ ਤਾਂ ਇੱਥੋਂ ਦੇ ਗੁੜ ਖਾਰਾ ਬਣਦਾ ਅਸੀਂ ਯੂਪੀ ਦੇ ਵਿੱਚੋਂ ਗੁੜ ਲੈ ਕੇ ਗੰਨਾ ਲੈ ਕੇ ਆਉਨੇ ਆ ਜੋ ਕਿ ਬਿਲਕੁਲ ਆਰਗੇਨਿਕ ਅਸੀ ਆਰਗੇਨਿਕ ਫਾਰਮ ਤੋਂ ਸੋਰਸ ਕਰ ਰਹੇ ਆ ਗੰਨਾ ਜੀ ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਮੇਰਾ ਨਾਮ ਹਰਨੂਰ ਸਿੰਘ ਸਿੱਧੂ ਆ ਜੀ ਤੇ ਸਾਡਾ ਪਿੰਡ ਹੈਗਾ ਰੰਮਪਰਾ ਫੂਲ ਅਸੀਂ ਰੰਮਪਰਾ ਪਿੰਡ ਤੋਂ ਬਿਲੋਂਗ ਕਰਦੇ ਆ ਉੱਥੇ ਤੇ ਅਸੀਂ ਆਪਦਾ ਬ੍ਰਾਂਡ ਪੰਜਾਬ ਖਿਲਾੜਾ ਹੁਣੇ ਲਾਂਚ ਕੀਤਾ ਪਿਛਲੇ 2 ਹਫਤੇ ਹੋਇਆ ਸਾਨੂੰ ਲਾਂਚ ਕਰੇ ਹੋਏ ਤੇ 13 ਤਰੀਕ ਨੂੰ ਸਾਡਾ ਪਹਿਲਾ ਬੈਚ ਬਣਿਆ ਸੀ ਸਵੇਰੇ 4:30 ਵਜੇ ਅਸੀਂ ਉਦੋਂ ਹੀ ਗੜਵਾਸੂ ਪਸ਼ੂ ਮੇਲਾ ਸੀਗਾ ਅਸੀਂ ਉੱਥੇ ਲੈ ਕੇ ਗਏ ਤੇ ਸਾਨੂੰ ਲੋਕਾਂ ਦਾ ਰਿਸਪੌਂਸ ਇੰਨਾ ਜ਼ਿਆਦਾ ਵਧੀਆ ਲੱਗਿਆ ਸਾਰਾ ਸਾਡਾ ਗੁੱਡ ਸੋਲਡ ਆਊਟ ਹੋ ਗਿਆ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ ਹਿਸਟਰੀ ਵੀ ਪੰਜਾਬ ਕਲਾੜਾ ਗੁੜ ਅਸੀਂ ਕਿਵੇਂ ਸੋਚ ਆ ਵੀ ਬਣਾਈਏ ਮੈਂ ਮੈਡੀਕਲ ਫੀਲਡ ਦਾ ਸਟੂਡੈਂਟ ਹਾਂ ਮੈਂ ਇੰਟਰਨਸ਼ਿਪ ਕਰੀਆਣਾ ਆਦੇਸ਼ ਹਸਪੀਟਲ ਬਠਿੰਡੇ ਦੇ ਵਿੱਚ ਤੇ ਮੇਰਾ ਭਾਈ ਇਹ ਇਹ ਗੜਵਾਸੂ ਦੇ ਵਿੱਚ ਵੈਟਰਨਰੀ ਦੇ ਸੈਕੰਡ ইয়ার ਦੇ ਵਿੱਚ ਹੈ ਜੀ ਸਾਨੂੰ ਆਈਡੀਆ ਇਹ ਤਾਂ ਆਇਆ ਅਸੀਂ ਯੂਪੀ ਗਏ ਜੀ ਅਸੀਂ ਉੱਥੇ ਦੇਖਿਆ ਵੀ ਗੁੜ ਬਣਾ ਰਹੇ ਸੀਗੇ ਨਾਰਮਲ ਜਿਵੇਂ ਆਪਾਂ ਕਹਿੰਦੇ ਕਿਸਾਨ ਬਣਾਉਂਦੇ ਨੇ ਗੁੜ ਜਿਹੜਾ ਆਪਣੀਆਂ ਮਾਰਕੀਟਾਂ ਦੇ ਵਿੱਚ ਮੈਂ ਨਾਮ ਨਹੀਂ ਲੈਣਾ ਚਾਹੂੰਗਾ ਜਿਹੜੇ ਬ੍ਰਾਂਡ ਪੂਰੇ ਮਤਲਬ ਮਹਿੰਗੇ ਰੇਟ ਦੇ ਵਿੱਚ ਵਿਚ ਵਿਕਦੇ ਨੇ ਲੋਕ ਕਹਿੰਦੇ ਨੇ ਵੀ ਅਸੀਂ ਇਹ ਬ੍ਰਾਂਡ ਲਈਏ ਉਹੀ ਬ੍ਰਾਂਡ ਜਿਹੜੇ ਆਪਣੇ ਉਥੇ ਯੂਪੀ ਦੇ ਵਿੱਚ ਬਣਾ ਰਹੇ ਸੀ ਲੋਕ ਉਹ ਕੈਮੀਕਲ ਪਾ ਕੇ 컬러 ਪਾ ਕੇ ਮਲਸੀਫਾਇਰ ਪਾ ਕੇ ਬਣਾ ਰਹੇ ਸੀ ਸ਼ੱਕਰ ਸਾਨੂੰ ਬਣਾਉਣ ਦੇ ਵਿੱਚ 4 ਤੋਂ 5 ਘੰਟੇ ਦਾ ਟਾਈਮ ਲੱਗਦਾ ਉਹਨਾਂ ਨੇ 1 ਘੰਟੇ ਦੇ ਵਿੱਚ 2 ਟਨ ਸ਼ੱਕਰ ਬਣਾਤੀ ਸਾਡੇ ਸਾਹਮਣੇ ਅਸੀਂ ਹੈਰਾਨ ਹੋ ਗਏ ਉਹ ਚੀਜ਼ ਦੇਖ ਕੇ ਵੀ ਆਪਣੇ ਪੰਜਾਬ ਦੇ ਲੋਕ ਕੀ ਖਾਈ ਜਾਂਦੇ ਨੇ ਅਸੀਂ ਫਿਰ ਪਲਾਨ ਕੀਤਾ ਵੀ ਸਾਡੇ ਘਰਦਿਆਂ ਦੀ ਸਪੋਰਟ ਦੇ ਨਾਲ ਵੀ ਅਸੀਂ ਇੱਕ ਖਿਲਾੜਾ ਬਣਾਈਏ ਜਿਹਦੇ ਵਿੱਚ ਬਿਲਕੁਲ ਆਰਗੇਨਿਕ ਚੀਜ਼ ਹੋਵੇ ਤੇ ਅਸੀਂ ਪ੍ਰੋਫਿਟ ਬਣੀ ਤਾਂ ਸੋਚਿਆ ਹੀ ਨਹੀਂ ਅਸੀਂ ਆਏ ਆ ਵੀ ਪੰਜਾਬ ਨੂੰ ਸਹੀ ਚੀਜ਼ ਖਵਾਈਏ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ ਪੰਜਾਬ ਖਿਲਾੜਾ ਇਹ ਸਾਰਾ ਪੰਜਾਬ ਆਪਣੇ ਪੰਜਾਬੀਆਂ ਦਾ ਹੀ ਆ ਇਹਦੇ ਵਿੱਚ ਕੋਈ ਜਿਵੇਂ ਆਪਾਂ ਕਹਿ ਦਈਏ ਪ੍ਰੋਫਿਟ ਲਈ ਅਸੀਂ ਕੁਝ ਨਹੀਂ ਬਣਾਇਆ ਸੀ ਆਏ ਆ ਵੀ ਸਾਨੂੰ ਚੀਜ਼ ਲੋਕ ਸਹੀ ਖਾਣ ਪਿਓਰ ਖਾਣ ਕਿਉਂਕਿ ਗੁੜ ਆਪਣੀ ਹਰੇਕ ਘਰ ਦੇ ਵਿੱਚ ਚੱਲਦਾ ਰੋਟੀ ਤੋਂ ਬਾਅਦ ਗੋੜੀ ਖਾਣੇ ਆ ਤੇ ਅਸੀਂ ਇਹ ਚੀਜ਼ ਦਾ ਧਿਆਨ ਰੱਖ ਕੇ ਅਸੀਂ ਗੁੜ ਸਟਾਰਟ ਕੀਤਾ ਤੇ ਹਾਂਜੀ ਮੇਲੇ ਚ ਆਇਓ ਕਿੰਨਾ ਕ ਰਿਸਪੌਂਸ ਮੇਲੇ 'ਚ ਤਾਂ ਇਹ ਸਾਨੂੰ ਆਏ ਨੂੰ ਪਹਿਲੇ ਦਿਨ ਤੋਂ ਅਸੀਂ ਆ ਗਏ ਇੱਥੇ ਤੇ ਸਾਨੂੰ ਲੋਕਾਂ ਦਾ ਇੰਨਾ ਵਧੀਆ ਰਿਸਪੌਂਸ ਮਿਲਿਆ ਸਾਡੇ ਪਹਿਲੇ 3 ਦਿਨ ਤਾਂ ਸਾਡਾ ਗੁੜ ਸੋਲਡ ਆਊਟ ਹੀ ਰਿਹਾ ਦੂਜੇ ਦਿਨ ਉਹ ਤੋਂ ਤੇ ਛੋਤੇ ਦਿਨ ਅਸੀਂ ਗੁਰਦੁਆਰ ਤੋਂ ਘਰੋਂ ਮੰਗਾਉਂਦੇ ਰਹੇ ਤੇ ਹੁਣ ਫੇਰ ਅਸੀਂ ਹੁਣ ਆਏ ਆਂਗੇ ਪਹਿਲਾਂ ਸਾਡੇ ਅਬਾਈ ਜੀ ਇਹ ਇਹਨਾਂ ਦੀ ਸਾਡੀ ਪੂਰੀ ਸਪੋਰਟ ਕੀਤੀ ਹੈ ਸਾਡੀ ਪਹਿਲੇ ਦਿਨ ਤੋਂ ਇਹ ਸਰ ਇਹਨਾਂ ਦੀ ਹਾਜ਼ਰੀ 24 ਘੰਟੇ ਆ ਗਈ ਸਾਡੀ ਦੁਕਾਨ ਤੇ ਇਹਨਾਂ ਤੋਂ ਬਿਨਾ ਸਾਡੇ ਕੋਲੇ ਤੇ ਕੰਮ ਨਹੀਂ ਸੀ ਕਰ ਸਕਦੇ ਸੀ ਆ ਸਾਡੇ ਮੇਰੇ ਮਦਰਸ ਨੇ ਆ ਮੇਰੇ ਚਾਚਾ ਜੀ ਨੇ ਤੇ ਸਾਰਿਆਂ ਦੀ ਪੂਰੀ ਸਪੋਰਟ ਨਾਲ ਹੋਇਆ ਇਹ ਜਿਆਦਾਤਰ ਇਸ ਕਿਤੇ ਸ਼ਰਮ ਮੰਦੀ ਆ ਵਿਦੇਸ਼ਾਂਵਲ ਜਾਣਾ ਪਸੰਦ ਕਰਦੇ ਉਸੇ ਹਰ ਤਰ੍ਹਾਂ ਦਾ ਕੰਮ ਕਰਦੇ ਆ ਪਰ ਆਪਣੇ ਪੰਜਾਬ 'ਚ ਸ਼ਰਮ ਮੰਦੇ ਠੀਕ ਆ ਇਹ ਚੀਜ਼ ਤਾਂ ਜੀ ਅਸੀਂ ਇਹ ਚੀਜ਼ ਨੂੰ ਖਤਮ ਕਰਨ ਕਰਨਾ ਹੀ ਚਾਹੁੰਦੇ ਸੀ ਤਾਂ ਹੀ ਅਸੀਂ ਆਪਦਾ ਖਿਲਾੜਾ ਸਟਾਰਟ ਕੀਤਾ ਮੇਰੇ ਹਿਸਾਬ ਨਾਲ ਜੀ ਕੰਮ ਕੋਈ ਮਾੜਾ ਨਹੀਂ ਠੀਕ ਹੈ ਜੀ ਕੰਮ ਜੋ ਵੀ ਆਪਾਂ ਕਰਦੇ ਆ ਮੇਰੇ ਹਿਸਾਬ ਨਾਲ ਜੇ ਆਪਾਂ ਉਹਨੂੰ ਵਧੀਆ ਕਰੀਏ ਉਹ ਆਪਣੇ ਲਈ ਵਧੀਆ ਚੀਜ਼ ਆ ਕੰਮ ਚੰਗਾ ਮਾੜਾ ਕੋਈ ਨਹੀਂ ਕਈ ਲੋਕਾਂ ਦੀ ਹੁੰਦੀ ਹੈ ਕਿ ਪਹੁੰਚ ਵੱਡਾ ਕੰਮ ਕਰਨ ਦੀ ਜਿੰਨਾ ਦੀ ਨਹੀਂ ਵੀ ਹੁੰਦੀ ਉਹ ਛੋਟਾ ਕੰਮ ਸਟਾਰਟ ਕਰਨ ਹੌਲੀ ਹੌਲੀ ਗਰੋ ਕਰਨ ਕਿਉਂਕਿ ਅੱਜ ਕੱਲ ਦੇ ਲੋਕ ਨੇ ਜਿਹੜੇ ਉਹ ਚੀਜ਼ ਪਿਓਰ ਮੰਗਦੇ ਨੇ ਤੇ ਸਹੀ ਮੰਗਦੇ ਨੇ ਜੇ ਆਪ ਉਹ ਸਹੀ ਚੀਜ਼ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ ਆਪਣੇ ਆਪ ਗਰੋ ਕਰਨਗੇ ਸਾਡਾ ਇਹ ਇਹਨਾਂ ਦਾ ਸ਼ੌਂਕ ਹੀ ਹੈ ਜੀ ਡਾਕਟਰ ਨੇ ਦੋਨਾਂ ਜੱਜ ਬੇਟੀ ਨੇ ਹਾਂ